ਤਰਨਤਾਰਨ ਵਿਖੇ ਬਾਲ ਮਜ਼ਦੂਰੀ ਤੇ ਬਾਲ ਭਿੱਖਿਆ ਰੋਕਣ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੁਸਤੈਦੀ ਦਿਖਾਉਂਦਿਆਂ ਜ਼ਿਲ੍ਹਾ ਬਾਲ ਸੁਰੱਖਿਆ ਅਫ਼ਸਰ ਰਾਜੇਸ਼ ਕੁਮਾਰ ਦੀ ਅਗਵਾਈ ਹੇਠ ਸ਼ਹਿਰ ਦੇ ਬਾਜ਼ਾਰਾਂ ਵਿੱਚ ਰੇਡ ਕੀਤੀ ਗਈ। ਰੇਡ ਦੀ ਖਬਰ ਸੁਣਦਿਆਂ ਹੀ ਬਾਲ ਭਿਖਾਰੀ ਮੌਕੇ ਤੋਂ ਫਰਾਰ ਹੋ ਗਏ, ਪਰ ਸ਼ਹਿਰ ਦੀਆਂ ਦੁਕਾਨਾਂ ਤੇ ਬਾਲ ਮਜ਼ਦੂਰੀ ਕਰਨ ਵਾਲੇ ਕੁਝ ਬੱਚਿਆਂ ਨੂੰ ਵਿਭਾਗੀ ਟੀਮ ਵੱਲੋਂ ਤੁਰੰਤ ਕੰਮ ਤੋਂ ਹਟਾ ਕੇ ਘਰਾਂ ਨੂੰ ਭੇਜਿਆ ਗਿਆ। ਵਿਭਾਗੀ ਟੀਮ ਵੱਲੋਂ ਦੁਕਾਨਦਾਰਾਂ ਖਿਲਾਫ ਕਾਨੂੰਨੀ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਨੂੰ ਬਾਲ ਭਲਾਈ ਕਮੇਟੀ ਅੱਗੇ ਪੇਸ਼ ਹੋਣ ਲਈ ਕਿਹਾ ਗਿਆ। ਜ਼ਿਲ੍ਹਾ ਬਾਲ ਸੁਰੱਖਿਆ ਅਫ਼ਸਰ ਰਾਜੇਸ਼ ਕੁਮਾਰ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਬਾਲ ਮਜ਼ਦੂਰੀ ਤੇ ਬਾਲ ਭਿੱਖਿਆ ਖਤਮ ਕਰਨ ਦੇ ਮਕਸਦ ਨਾਲ ਸੂਬੇ ਭਰ ਵਿੱਚ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਤਹਿਤ ਤਰਨਤਾਰਨ ਵਿਖੇ ਰੇਡ ਕੀਤੀ ਗਈ ਹੈ ਤੇ ਕੁਝ ਦੁਕਾਨਾਂ ਤੇ ਬਾਲ ਮਜ਼ਦੂਰੀ ਕਰ ਰਹੇ ਬੱਚਿਆਂ ਨੂੰ ਮੌਕੇ ਤੇ ਰੈਸਕਿਊ ਵੀ ਕੀਤਾ ਗਿਆ ਹੈ। ਰਾਜੇਸ਼ ਕੁਮਾਰ ਨੇ ਦੱਸਿਆ ਕਿ ਬੱਚਿਆਂ ਤੋਂ ਬਾਲ ਭਿੱਖਿਆ ਤੇ ਬਾਲ ਮਜ਼ਦੂਰੀ ਕਰਵਾਉਣ ਵਾਲਿਆਂ ਨੂੰ ਤਿੰਨ ਸਾਲ ਦੀ ਸਜ਼ਾ ਤੇ ਜੁਰਮਾਨਾ ਭੁਗਤਣਾ ਪਵੇਗਾ। ਰਾਜੇਸ਼ ਕੁਮਾਰ ਨੇ ਜ਼ਿਲ੍ਹੇ ਵਿੱਚੋਂ ਬਾਲ ਭਿੱਖਿਆ ਤੇ ਬਾਲ ਮਜ਼ਦੂਰੀ ਖਤਮ ਕਰਨ ਲਈ ਲੋਕਾਂ ਕੋਲੋਂ ਸਹਿਯੋਗ ਦੀ ਮੰਗ ਕੀਤੀ ਹੈ। ਬਾਲ ਸੁਰੱਖਿਆ ਅਫਸਰ ਨੇ ਕਿਹਾ ਕਿ ਸੂਚਨਾ ਦੇਣ ਵਾਲੇ ਦੀ ਪਛਾਣ ਗੁਪਤ ਰੱਖੀ ਜਾਵੇਗੀ।
ਸਤਿ ਸ਼੍ਰੀ ਅਕਾਲ, ਮੈਂ ਰਾਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ। ਅ, ਸਾਡੇ ਮਾਨਯੋਗ ਜੁਆਇੰਟ ਡਾਇਰੈਕਟਰ ਸ਼੍ਰੀ ਆਨੰਦ ਸਾਗਰ ਜੀ ਵੱਲੋਂ ਅ, ਬਾਲ ਭਿੱਖਿਆ ਨੂੰ ਜ਼ਿਲ੍ਹੇ ਵਿੱਚ ਖਤਮ ਕਰਨ, ਜ਼ਿਲ੍ਹੇ ਨਹੀਂ ਪੰਜਾਬ ਵਿੱਚ ਖਤਮ ਕਰਨ ਲਈ ਅੱਜ ਮੁਹਿੰਮਾਂ ਲਗਾਤਾਰ ਚੱਲ ਰਹੀਆਂ, ਜੋ ਕਿ ਲਗਾਤਾਰ ਇਹ ਚੱਲਦੀਆਂ ਰਹਿਣਗੀਆਂ। ਇਸ ਤੋਂ ਜਿਹੜੇ ਸੜਕਾਂ ਦੇ ਉੱਤੇ ਮਾਵਾਂ ਬੱਚਿਆਂ 'ਚ ਗੋਦੀ 'ਚ ਲੈ ਕੇ ਭੀਖ ਮੰਗਵਾ ਰਹੀਆਂ ਜਾਂ ਕੋਈ ਬੱਚੇ ਬੋਲ ਪੈਨ ਵਗੈਰਾ ਵੇਚ ਰਹੇ ਹਨ, ਅਸੀਂ ਉਹਨਾਂ ਬੱਚਿਆਂ ਨੂੰ ਰੈਸਕਿਊ ਕਰਕੇ ਰੀਹੈਬਿਲਿਟੇਟ ਕਰਨਾ ਹੈਗਾ। ਅਸੀਂ ਇਹਨਾਂ ਬੱਚਿਆਂ ਨੂੰ ਰੈਸਕਿਊ ਕਰਕੇ ਬਾਲ ਭਲਾਈ ਕਮੇਟੀ ਕੋਲ ਸਾਹਮਣੇ ਪੇਸ਼ ਕਰਨਾ ਹੈਗਾ। ਪੇਸ਼ ਕਰਨ ਉਪਰੰਤ ਉਹਨਾਂ ਬੱਚਿਆਂ ਦੇ ਜਿਹੜੇ ਡਾਕੂਮੈਂਟ ਕੰਪਲੀਟ ਨਹੀਂ, ਉਹ ਕੰਪਲੀਟ ਕਰਵਾਉਣੇ ਆ ਤੇ ਸਾਡੇ ਵੱਲੋਂ ਮਿਸ਼ਨ ਵਾਤਸਲਿਆ ਸਕੀਮ ਤਹਿਤ ਚਾਰ ਹਜ਼ਾਰ ਰੁਪਏ ਪ੍ਰਤੀ ਮਹੀਨਾ ਜਿਹੜੀ ਸਕੀਮ ਦਿੱਤੀ ਜਾ ਰਹੀ ਹੈ, ਉਹ ਦੇਣੀ ਹੈਗੀ ਹੈ। ਇਸੀ ਕੜੀ ਵਿੱਚ ਜਿਵੇਂ ਦੇਖਿਆ ਜਾਵੇ ਕਿ ਬਾਲ ਮਜ਼ਦੂਰੀ ਵੀ ਨਾਲ ਹੀ ਹੋ ਰਹੀ ਹੈ ਕਿ ਤੇ ਅਸੀਂ ਬਾਲ ਭਿੱਖਿਆ ਖਤਮ ਕਰਨੀ ਹੈ, ਬਾਲ ਮਜ਼ਦੂਰੀ ਦੀ ਵੀ ਚੈਕਿੰਗ ਰੈਗੂਲਰ ਚੱਲ ਰਹੀ ਹੈਗੀ ਹੈ। ਅਸੀਂ ਆਮ ਜਨਤਾ ਨੂੰ ਅਪੀਲ ਕਰਾਂਗੇ, ਤੁਸੀਂ ਇਹਨਾਂ ਬੱਚਿਆਂ ਜਿਹੜੇ ਭੀਖ ਮੰਗ ਰਹੇ ਹੈਗੇ ਆ, ਉਹ ਮੈਨੂੰ ਮੇਰੇ ਮੋਬਾਈਲ ਨੰਬਰ ਸੱਤ ਤਿੰਨ ਜ਼ੀਰੋ ਸੱਤ ਚਾਰ ਤਿੰਨ ਤਿੰਨ ਇੱਕ ਚਾਰ ਚਾਰ ਤੇ ਸੰਪਰਕ ਕਰ ਸਕਦੇ ਆ। ਅਦਰਵਾਈਜ਼ ਮੇਰੇ ਕੋਲ ਡੀਸੀ ਦਫ਼ਤਰ ਕਮਰਾ ਨੰਬਰ ਤਿੰਨ ਸੌ ਗਿਆਰਾਂ ਚ ਆ ਕੇ ਮਿਲ ਸਕਦੇ ਹਨ ਤੇ ਮੈਨੂੰ ਸੂਚਨਾ ਦੇਣਗੇ। ਅਸੀਂ ਸੂਚਨਾ ਗੁਪਤ ਰੱਖਾਂਗੇ। ਅੱਛੇ ਤੁਹਾਡੇ ਇੱਕ ਪਹਿਲ ਕਦਮੀ ਦੇ ਨਾਲ ਇਹਨਾਂ ਬੱਚਿਆਂ ਦਾ ਭਵਿੱਖ ਸੁਧਰ ਸਕਦਾ ਹੈ। ਜਿਹੜੀ ਬਾਲ ਮਜ਼ਦੂਰੀ ਕਰਾ ਕੇ ਆ, ਉਹ ਅਲੱਗ-ਅਲੱਗ ਵੱਖਰੇ ਵੱਖਰੀਆਂ ਧਾਰਾਵਾਂ ਦੇ ਅੰਦਰ ਵੱਖ ਵੱਖ ਹੈਗੇ, ਜਿਵੇਂ ਤਿੰਨ ਤਿੰਨ ਸਾਲ ਤੋਂ ਮਿਨੀਮਮ ਹੈਗੀਆਂ। ਜਿਵੇਂ ਕਿ ਸੈਕਸ਼ਨ ਛਿਆਸੀ ਦੇ ਅੰਦਰ ਕੋਈ ਭੀਖ ਮੰਗਵਾਉਂਦਾ ਹੈਗਾ ਤਾਂ ਉਹਨੇ ਤਿੰਨ ਸਾਲ ਦੀ ਸਜ਼ਾ ਤੇ ਜੁਰਮਾਨਾ ਹੈਗਾ। ਦੁਕਾਨਦਾਰ ਦੇ ਉੱਤੇ ਚਲਾਨ ਤਾਂ ਬਣਦਾ ਹੀ ਬਣਦਾ, ਨਾਲ ਦੀ ਨਾਲ ਸਾਡੇ ਜੁਵੈਨਾਈਲ ਜਸਟਿਸ ਐਕਟ ਦੇ ਅੰਦਰ ਉਹਨਾਂ ਦੀ ਸਜ਼ਾ ਦਾ ਪ੍ਰਾਵਧਾਨ ਵੀ ਹੈਗਾ, ਤਿੰਨ ਤਿੰਨ ਸਾਲ ਦੀ ਸਜ਼ਾ ਵੀ ਤੇ ਜੁਰਮਾਨਾ ਵੀ ਹੈ।